ਕਿਸੇ ਨੇ ਲਾਇਸੈਂਸ ਬਣਾਉਣਾ ਹੈ, ਦੇਖੋ ਉਹਦੀ ਫੀਸ ਹੈਗੀ ਹੈ 1905 ਰੁਪਏ ਕੇਵਲ।
ਸਭ ਤੋਂ ਪਹਿਲੇ ਦੀ ਇੱਕ ਸਮੱਸਿਆ ਆ ਰਹੀ ਹੈ, ਜਿਹੜਾ ਨਵੀਂ ਗੱਡੀ ਲੈਂਦਾ ਹੈ, ਚਾਹੇ 4 ਵੀਲਰ ਹੈ, ਚਾਹੇ 2 ਵੀਲਰ ਹੈ, ਉਹਦੀ ਮੈਂ ਆਰਸੀ ਨਹੀਂ ਆ ਰਹੀ।
ਪੈਂਡੈਂਸੀ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿਉਂਕਿ ਕਾਫੀ ਟਾਈਮ ਤੋਂ ਕੰਮ ਰੁਕਿਆ ਪਿਆ। ਨਾ ਕਾਰਡਸ ਆਏ ਨੇ, ਨਾ ਪ੍ਰਿੰਟਰਸ ਆਏ ਨੇ ਤੇ ਨਾ ਹਜੇ ਪ੍ਰਿੰਟਿੰਗ ਸਟਾਰਟ ਹੋਈ ਹੈ। ਪੰਜਾਬ ਦੇ ਜਿਹੜੇ ਸਾਰੇ ਲਾਇਸੈਂਸ ਨੇ, ਉਹ ਚੰਡੀਗੜ੍ਹ ਵਿੱਚ ਪ੍ਰਿੰਟ ਹੁੰਦੇ ਸੀਗੇ ਤੇ ਡਾਕ ਦੇ ਜ਼ਰੀਏ ਸਾਡੇ ਘਰਾਂ ਤੱਕ ਆਉਂਦੇ ਸੀਗੇ। ਹੁਣ ਨਵੇਂ ਸਿਰੇ ਤੋਂ ਉਹਨੂੰ ਡੀਸੈਂਟਰਲਾਈਜ਼ ਕਰਕੇ, ਮੰਨ ਲਓ ਉਹਦਾ ਫਾਈਨ ਬਣਿਆ 5000 ਰੁਪਈਆ, ਪਰ ਤੁਹਾਨੂੰ ਉੱਥੇ ਜਿਹੜੇ ਬੈਠੇ ਨੇ ਕਰਿੰਦੇ, ਉਹ ਸੈਟਲਮੈਂਟ ਕਰਵਾ ਦਿੰਦੇ ਕਿ ਭਾਈ ਜੀ 5000 ਬਣਦਾ ਆ, ਤੁਸੀਂ 2500 ਦਿਓ। ਜਿਹੜਾ ਚਲਾਨ ਆ ਉਹ ਸਾਰੀ ਲਾਈਫ ਲਈ ਉੱਥੇ ਬੋਲਦਾ ਰਹੇਗਾ ਐਂਡ ਉਹ ਜਿਹੜਾ ਫਾਈਨ ਆ ਉਹ ਐਗਜ਼ਿਸਟ ਕਰਦਾ ਰਹੇਗਾ। ਇੱਥੇ ਵਿਚਾਰ ਕਰਨਾ ਪਊਗਾ ਸਾਡੇ ਸ਼ਹਿਰ ਵਾਲਿਆਂ ਨੂੰ, ਜਿਹੜੇ ਲੋਕ ਟੈਸਟ ਪਾਸ ਨਹੀਂ ਕਰ ਚੁੱਕੇ, ਉਹ ਆਤਮਘਾਤੀ ਬੰਬ ਬਣ ਕੇ ਸਾਡੇ ਸ਼ਹਿਰ ਦੀਆਂ ਸੜਕਾਂ ਤੇ ਤੁਰੇ ਫਿਰਦੇ ਆ।
ਇਹ ਵਿਦਇਨ ਨੈਕਸਟ ਵੀਕ ਹੋ ਜਾਣੀ ਹੈ ਜੀ ਸੋਲਵ ਸਾਰੀ, ਪ੍ਰਿੰਟਿੰਗ ਦਾ ਸਾਰਾ ਕੁਝ ਹੈੱਡ ਆਫਿਸ ਨੇ ਮਨਜ਼ੂਰੀ ਦੇ ਦਿੱਤੀ ਹੈ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੰਨੀ ਕੁ ਮੁਸ਼ਕਲ ਆ ਰਹੀ ਹੈ, ਜਿਹੜੀ ਆਰਟੀਓ ਆਫਿਸ ਦੇ ਵਿੱਚ ਗੋਲਮਾਲ ਚੱਲ ਰਿਹਾ, ਗੋਲਮਾਲ ਇਹ ਚੱਲ ਰਿਹਾ ਕਿ ਉੱਥੇ ਇੰਨੀ ਕੁ ਹੇਰਾਫੇਰੀ ਹੋ ਰਹੀ ਆ। ਸਾਡੇ ਨਾਲ ਜਿਹੜੇ ਸਮਾਜ ਸੇਵਕ Amritpal Singh Bablu ਜੀ ਜੁੜੇ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਨੇ ਬੜੀ ਬੜੀ ਜਿਹੜੇ ਮੁੱਦੇ ਚੁੱਕੇ ਆ, ਇਹੋ ਜਿਹੇ ਜਿਹੜੇ ਗੋਲਮਾਲ ਹੁੰਦੇ ਜਿੱਥੇ ਮਤਲਬ ਰਿਸ਼ਵਤਾਂ ਦਿੱਤੀਆਂ ਜਾਂਦੀਆਂ ਤੇ ਕੰਮ ਹੁੰਦੇ ਆ। ਗੱਲਬਾਤ ਕਰਾਂਗੇ ਬਬਲੂ ਭਾਈ ਨਾਲ। ਬਬਲੂ ਭਾਈ, ਪਹਿਲੇ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ, ਤੁਸੀਂ ਆਪਣੇ ਸਮੇਂ ਚੋਂ ਸਮਾਂ ਕੱਢਿਆ ਹੈ ਤੇ ਤੁਹਾਡੇ ਚੈਨਲ ਜਰੀਏ ਜਿਹੜੇ ਆ ਅਸੀਂ ਆਪਣੀ ਗੱਲ ਜਿਹੜੀ ਹੈ ਉਹ ਲੋਕਾਂ ਤੱਕ ਜਿਹੜੀ ਰੱਖਣ ਜਾ ਰਹੇ ਹਾਂ ਤੇ ਤੁਹਾਡਾ ਧੰਨਵਾਦ ਹੈ ਜੀ।
ਸਰ, ਅੱਜ ਕੱਲ੍ਹ ਸਭ ਤੋਂ ਪਹਿਲੇ ਦੀ ਇੱਕ ਸਮੱਸਿਆ ਆ ਰਹੀ ਹੈ, ਜਿਹੜਾ ਨਵੀਂ ਗੱਡੀ ਲੈਂਦਾ ਹੈ, ਚਾਹੇ 4 ਵੀਲਰ ਹੈ, ਚਾਹੇ 2 ਵੀਲਰ ਹੈ, ਉਹਦੀ ਮੈਂ ਆਰਸੀ ਨਹੀਂ ਆ ਰਹੀ।
ਦੇਖੋ, ਇਹ ਮੈਂ ਅਪਡੇਟ ਕਰਨਾ ਚਾਹੁੰਦਾ ਕਿ ਆਰਸੀ ਐਂਡ ਲਾਇਸੈਂਸ ਇਹਨੂੰ ਜਿਹੜਾ ਪ੍ਰਿੰਟ ਕਰਨ ਵਾਲੀ ਜਿਹੜੀ ਕੰਪਨੀ ਸੀਗੀ, ਉਹਦਾ ਨਾਮ ਸੀਗਾ ਸਮਾਰਟ ਸ਼ਿਪ ਕੰਪਨੀ। ਉਹ ਨਵੰਬਰ 2024 ਤੋਂ ਉਹਦਾ ਜਿਹੜਾ ਕੰਟਰੈਕਟ ਜਿਹੜਾ ਸਰਕਾਰ ਦੇ ਨਾਲ ਖਤਮ ਹੋਇਆ ਤੇ ਉਹ ਕੰਪਨੀ ਜਿਹੜੀ ਹੈ ਇਸ ਕੰਮ ਨੂੰ ਛੱਡ ਕੇ ਚਲੀ ਜਾ ਚੁੱਕੀ ਹੈ ਤੇ ਸਾਡੀ ਸਰਕਾਰ ਵੀ ਜਿਹੜੀ ਉੱਤੇ ਐਕਸ਼ਨ ਦੀ ਤਿਆਰੀ ਦੇ ਵਿੱਚ ਹੈ। ਜਿੱਥੇ ਤੱਕ ਮੇਰੇ ਕੋਲ ਅਪਡੇਟ ਹੈ ਕਿ ਉਹਦਾ ਜਿਹੜਾ ਲਾਇਸੈਂਸ ਕੈਂਸਲ ਕੀਤਾ ਜਾਵੇਗਾ ਅਤੇ ਉਹਨੂੰ ਬਲੈਕ ਲਿਸਟ ਕਰਨ ਦੀ ਜਿਹੜੀ ਉਹ ਗੱਲ ਕੀਤੀ ਜਾਂਦੀ ਹੈ ਤਾਂ ਕਿ ਉਹ ਅਗਾਂਹ ਕਿਸੇ ਵੀ ਸਟੇਟ ਦੇ ਵਿੱਚ ਕੰਮ ਨਾ ਇਸ ਤਰ੍ਹਾਂ ਛੱਡ ਕੇ ਜਾ ਸਕੇ। ਸੋ ਪੰਜਾਬ ਨੂੰ ਜਿਹੜੇ ਲਾਇਸੈਂਸ ਐਂਡ ਜਿਹੜਾ ਆਪਣਾ ਆਰਸੀ ਜਿਹੜੀਆਂ ਪ੍ਰਿੰਟਿੰਗ ਹੈ ਉਹ ਰੁਕੀ ਹੋਈ ਹੈ। ਇਹਦਾ ਜਿਹੜਾ ਕਰੰਟਲੀ ਜਿਹੜਾ ਅਪਡੇਟ ਆ ਕਿ ਗਵਰਨਮੈਂਟ ਵੱਲੋਂ 15 ਲੱਖ ਜਿਹੜੇ ਉਹ ਕਾਰਡ ਹੁੰਦੇ ਆ, ਵਾਈਟ ਕਲਰ ਦੇ ਕਾਰਡ, ਉਹਦੇ ਤੇ ਹੀ ਆਰਸੀ ਬਣਦੀ ਹੈ ਤੇ ਉਹਦੇ ਤੇ ਲਾਇਸੈਂਸ ਬਣਦਾ। ਉਹਦਾ ਆਰਡਰ ਜਿਹੜਾ ਆ, ਵਰਕ ਆਰਡਰ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਆ। ਉਹ ਕੁਝ ਸਮੇਂ ਦੇ ਵਿੱਚ ਜਿਹੜਾ ਆ ਇਹ ਪ੍ਰਿੰਟਿੰਗ ਪਹਿਲਾਂ ਸੈਂਟਰਲਾਈਜ਼ ਸੀਗੀ, ਮਤਲਬ ਪੰਜਾਬ ਦੇ ਜਿਹੜੇ ਸਾਰੇ ਲਾਇਸੈਂਸ ਨੇ ਉਹ ਚੰਡੀਗੜ੍ਹ ਵਿੱਚ ਪ੍ਰਿੰਟ ਹੁੰਦੇ ਸੀਗੇ ਤੇ ਡਾਕ ਦੇ ਜ਼ਰੀਏ ਸਾਡੇ ਘਰਾਂ ਤੱਕ ਆਉਂਦੇ ਸੀਗੇ।
ਹੁਣ ਨਵੇਂ ਸਿਰੇ ਤੋਂ ਉਹਨੂੰ ਡੀਸੈਂਟਰਲਾਈਜ਼ ਕਰਕੇ, ਜੋ ਮੇਰੇ ਕੋਲ ਜਾਣਕਾਰੀ ਹੈ ਕਿ ਉਹ ਸ਼ਹਿਰਾਂ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਪ੍ਰਿੰਟਿੰਗ ਦੀ ਜਿਹੜੀ ਹੈ ਮਸ਼ੀਨ ਲਗਾਈ ਜਾਏਗੀ ਤੇ ਸਾਡੇ ਜਿਹੜੇ ਲਾਇਸੈਂਸ ਤੇ ਆਰਸੀਜ਼ ਨੇ ਉਹ ਪ੍ਰਿੰਟ ਹੋ ਕੇ ਲੋਕਾਂ ਦੇ ਘਰਾਂ ਤੱਕ ਪਹੁੰਚ ਜਾਣਗੇ। ਪਰ ਪੈਂਡੈਂਸੀ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿਉਂਕਿ ਕਾਫੀ ਟਾਈਮ ਤੋਂ ਕੰਮ ਰੁਕਿਆ ਪਿਆ ਤੇ ਇਹ ਜਿੰਨੀ ਜਲਦੀ ਸਟਾਰਟ ਹੋਵੇ ਉਨੀ ਜਲਦੀ ਹੀ ਇਹਦਾ ਕੰਮ ਅਗਰ ਸਟਾਰਟ ਹੋਏਗਾ, ਉਨਾ ਹੀ ਸਾਡੇ ਸ਼ਹਿਰ ਦਾ ਫਾਇਦਾ ਆ, ਸਾਡੇ ਪੰਜਾਬ ਦਾ ਫਾਇਦਾ ਆ। ਪਰ ਉਹਨੂੰ ਪੈਂਡੈਂਸੀ ਨੂੰ ਕੰਪਲੀਟ ਕਰਨ ਵਾਸਤੇ ਇੱਕ ਲੰਬਾ ਸਮਾਂ ਲੱਗੂਗਾ। ਅੱਜ ਵੀ ਅਗਰ ਪ੍ਰਿੰਟਿੰਗ ਚਾਲੂ ਹੁੰਦੀ ਹੈ, ਹਜੇ ਕਿ ਨਾ ਕਾਰਡਸ ਆਏ ਨੇ, ਨਾ ਪ੍ਰਿੰਟਰਸ ਆਏ ਨੇ ਤੇ ਨਾ ਹਜੇ ਪ੍ਰਿੰਟਿੰਗ ਸਟਾਰਟ ਹੋਈ ਹੈ। ਮੈਂ ਅਗਰ ਇਸ ਮਹੀਨੇ ਦੇ ਵਿੱਚ ਵੀ ਪ੍ਰਿੰਟਿੰਗ ਸਟਾਰਟ ਹੋ ਜਾਂਦੀ ਹੈ, ਫਿਰ ਵੀ 4-5 ਮਹੀਨੇ ਇਸ ਨੂੰ ਲੱਗ ਜਾਣਗੇ ਲੋਕਾਂ ਤੱਕ ਪਹੁੰਚਣ ਤੱਕ, ਇਹ ਸਾਰੀ ਪ੍ਰਿੰਟਿੰਗ ਖਤਮ ਕਰਕੇ ਲੋਕਾਂ ਦੇ ਘਰਾਂ ਤੱਕ ਆਰਸੀ ਅਤੇ ਲਾਇਸੈਂਸ ਜਿਹੜੇ ਆ ਉਹਨਾਂ ਤੱਕ ਪਹੁੰਚਣ ਦੇ। ਇੱਕ ਚੀਜ਼ ਮੈਂ ਹੋਰ ਇਹਦੇ ਵਿੱਚ ਐਡ ਕਰ ਦਿਆਂ ਕਿ ਕਾਫੀ ਲੋਕਾਂ ਨੂੰ ਇਹ ਦਿੱਕਤ ਆ ਰਹੀ ਹੈ ਕਿ ਅਸੀਂ ਜਦੋਂ ਕੋਈ ਟ੍ਰੈਫਿਕ ਵਾਲਾ ਸਾਨੂੰ ਡੱਕਦਾ ਆ ਤੇ ਸਾਡੇ ਕੋਲ ਲਾਇਸੈਂਸ ਅਗਰ ਪ੍ਰਿੰਟ ਹੋ ਕੇ ਨਹੀਂ ਆਇਆ ਜਾਂ ਸਾਡੇ ਕੋਲ ਜਿਹੜੀ ਆਰਸੀ ਹੈ ਉਹ ਨਹੀਂ ਪਈ, ਤੇ then ਅਸੀਂ ਉਹ ਕਿਸ ਤਰ੍ਹਾਂ ਦਿਖਾ ਸਕਦੇ ਹਾਂ? ਇੱਕ DIGILOCKER ਐਪ ਆ, ਤੁਸੀਂ ਪਲੇ ਸਟੋਰ ਤੇ ਜਾਂ ਐਪਲ ਦੀ ਜਿਹੜੀ ਐਪ ਸਟੋਰ ਆ ਉੱਥੋਂ ਡਾਊਨਲੋਡ ਕਰਕੇ ਆਪਣੇ ਸਾਰੇ ਡਾਕੂਮੈਂਟ ਜਿਹੜੇ ਆ ਉਹਦੇ ਵਿੱਚ ਇੰਸਟਾਲ ਕਰ ਸਕਦੇ ਹੋ। ਉੱਥੋਂ ਤੁਸੀਂ ਜਿਹੜਾ ਆ ਜਦੋਂ ਕੋਈ ਟ੍ਰੈਫਿਕ ਵਾਲਾ ਡੱਕਦਾ ਆ ਤੁਹਾਨੂੰ, ਤੇ ਤੁਸੀਂ ਉਹ ਦਿਖਾ ਕੇ, ਉਹ ਲੀਗਲੀ ਹੈ, ਤੁਸੀਂ ਲੀਗਲੀ ਉਹ ਡਾਕੂਮੈਂਟ ਆਪਣਾ ਉਹਦੇ ਵਿੱਚ ਦਿਖਾ ਸਕਦੇ ਹੋ। ਸੋ ਫੋਰ ਦਾ ਟਾਈਮਿੰਗ, ਜਿੰਨੀ ਦੇਰ ਪ੍ਰਿੰਟਿੰਗ ਸਟਾਰਟ ਨਹੀਂ ਹੋ ਜਾਂਦੀ, ਸਾਨੂੰ DIGILOCKER ਤੇ ਡਿਪੈਂਡ ਰਹਿਣਾ ਪਏਗਾ। ਤੇ ਮੈਂ ਆਸ ਕਰਦਾ ਜਲਦ ਤੋਂ ਜਲਦ ਇਹ ਪ੍ਰਿੰਟਿੰਗ ਮਸ਼ੀਨ ਜਿਹੜੀਆਂ ਨੇ ਉਹ ਜ਼ਿਲ੍ਹੇਵਾਰ ਸਾਰੇ ਜ਼ਿਲ੍ਹਿਆਂ ਤੇ ਪਹੁੰਚਣ ਤੇ ਇਹ ਕੰਮ ਜਿਹੜਾ ਉਹ ਸਟਾਰਟ ਕੀਤਾ ਜਾ ਸਕੇ।
ਸਰ, ਟਰੈਕ ਤੇ ਇੰਨੀ ਕੁ ਮੁਸ਼ਕਲ ਆ ਰਹੀ ਹੈ, ਮਗਰ ਟਰੈਕ ਤੇ ਸਭ ਤੋਂ ਜ਼ਿਆਦਾ ਹੇਰਾਫੇਰੀ ਹੋ ਰਹੀ ਹੈ। ਲਾਇਸੈਂਸ ਬਣਾਉਣ ਜਾਂਦੇ ਆ, ਪਹਿਲੇ ਕਹਿ ਦਿੰਦੇ ਜੀ ਕੈਮਰੇ ਨਹੀਂ ਚੱਲਦੇ, ਕੈਮਰੇ ਨਹੀਂ ਚੱਲਦੇ। ਜੇ ਕੈਮਰੇ ਚੱਲਦੇ ਆ ਤੇ ਉਹਨਾਂ ਦੇ ਲਾਇਸੈਂਸ ਨਹੀਂ ਬਣਦੇ। ਲਾਇਸੈਂਸ 10,000 ਰੁਪਇਆ ਦਿਓ ਤੇ ਲਾਇਸੈਂਸ ਬਣ ਜਾਂਦਾ। ਤੁਸੀਂ ਬੜੇ ਮੁੱਦੇ ਚੁੱਕੇ ਆ, ਪਰ ਕਾਰਵਾਈ ਕਿਉਂ ਨਹੀਂ ਹੁੰਦੀ ਇਹਨਾਂ ਲੋਕਾਂ ਦੇ?
ਦੇਖੋ, ਜਿਹੜਾ ਜਿੱਥੇ ਆਰਟੀਏ ਦਫ਼ਤਰ ਅਗਰ ਅੰਮ੍ਰਿਤਸਰ ਦੀ ਗੱਲ ਕਰਨਾ, ਇੱਥੇ ਪਹਿਲਾਂ ਜੋ ਸਿਸਟਮ ਚੱਲਦਾ ਸੀਗਾ ਐਂਡ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀਗਾ, ਕਿਸੇ ਨੇ ਲਾਇਸੈਂਸ ਬਣਾਉਣਾ ਹੈ, ਦੇਖੋ ਉਹਦੀ ਫੀਸ ਹੈਗੀ ਹੈ 1905 ਰੁਪਈਏ ਕੇਵਲ, ਪਰ ਸਾਡੇ ਜਿਹੜੇ ਸ਼ਹਿਰ ਦੇ ਏਜੰਟਸ ਨੇ ਉਹ 6000, 7000, 8000, ਈਵਨ ਕਿ 10,000 ਵੀ ਲੈਂਦੇ ਨੇ। ਉਹਦਾ ਕਾਰਨ ਕੀ ਹੈ? ਇਸ ਦਫ਼ਤਰ ਦੇ ਵਿੱਚ ਕਰਪਸ਼ਨ ਜਿਹੜੀ ਆ ਉਹ ਬੜੇ ਵੱਡੇ ਲੈਵਲ ਤੇ ਇਨਵੋਲਵ ਹੈ। ਜੋ ਮੇਰੀ ਜਾਣਕਾਰੀ ਆ ਉਹਦੇ ਮੁਤਾਬਿਕ 2500 ਰੁਪਈਆ ਇੱਕ ਲਾਇਸੈਂਸ ਨੂੰ ਬਿਨਾਂ ਟੈਸਟ ਦਿੱਤੇ ਪਾਸ ਕੀਤੇ ਉਹ ਲਿਆ ਜਾਂਦਾ ਆ। ਹੁਣ ਗੱਲ ਇਹ ਨਹੀਂ ਹੈ ਵੀ ਟੈਸਟ ਆਪਾਂ ਬਿਨਾਂ ਦਿੱਤੇ ਲਾਇਸੈਂਸ ਲੈ ਲਿਆ। ਦੇਖੋ, ਇੱਥੇ ਵਿਚਾਰ ਕਰਨਾ ਪਊਗਾ ਸਾਡੇ ਸ਼ਹਿਰ ਵਾਲਿਆਂ ਨੂੰ ਕਿ ਇੱਥੇ ਚੱਲ ਕੀ ਰਿਹਾ। ਜਿਹੜੇ ਲੋਕ ਟੈਸਟ ਪਾਸ ਨਹੀਂ ਕਰ ਚੁੱਕੇ, ਉਹਨਾਂ ਨੇ ਟੈਸਟ ਦਿੱਤਾ ਹੀ ਨਹੀਂ, ਉਹਨਾਂ ਕੋਲ ਲਾਇਸੈਂਸ ਬਣ ਗਿਆ ਕਿ ਉਹ ਗੱਡੀ ਚਲਾ ਸਕਦੇ ਆ, ਮੋਟਰਸਾਈਕਲ ਚਲਾ ਸਕਦੇ ਆ, ਉਹ ਆਤਮਘਾਤੀ ਬੰਬ ਬਣ ਕੇ ਸਾਡੇ ਸ਼ਹਿਰ ਦੀਆਂ ਸੜਕਾਂ ਤੇ ਤੁਰੇ ਫਿਰਦੇ ਆ। ਫਿਰ ਉਹ ਐਕਸੀਡੈਂਟ ਕਰਦੇ ਆ, ਉਹਦੇ ਨਾਲ ਕਈ ਪਰਿਵਾਰਾਂ ਦੇ ਪਰਿਵਾਰ ਵੀ ਉੱਜੜਦੇ ਆ, ਕਈ ਲੋਕ ਹਸਪਤਾਲ ਦੇ ਵਿੱਚ ਆਪਣਾ ਜਿਹੜਾ ਉਹ ਫਾਈਨੈਂਸ਼ੀਅਲ ਲੋਸ ਵੀ ਕਰਦੇ ਆ। ਹੁਣ ਇਹ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਅਗਰ ਮੈਂ ਇਕੱਲੇ ਅੰਮ੍ਰਿਤਸਰ ਦੀ ਗੱਲ ਕਰ ਲਾਂ ਤਾਂ ਡੇਲੀ 170 ਜਿਹੜੇ ਆ ਉਹ ਡਰਾਈਵਿੰਗ ਟੈਸਟ ਹੁੰਦੇ ਇੱਥੇ।
ਅਗਰ ਵੈਸੇ ਤੇ ਮੈਂ ਮੰਨਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਪੈਸੇ ਲੈ ਕੇ ਉਹ 2500 ਵਾਲਾ ਸਿਸਟਮ ਚੱਲਦਾ ਆ, ਪਰ ਅਗਰ ਮੈਂ ਇਹ ਮੰਨ ਲਾਂ ਕਿ ਰੋਜ਼ ਦਾ ਕੇਵਲ 100 ਟੈਸਟ 2500 ਰੁਪਈਆ ਲੈ ਕੇ ਦਿੱਤਾ ਅਗਰ ਹੁੰਦਾ ਆ, ਤੇ ਆਪਣੇ ਇੱਕ ਮਹੀਨੇ ਦੇ ਵਿੱਚ 20 ਦਿਨ ਕੰਮ ਹੁੰਦਾ ਆ, ਸ਼ਨੀ ਐਤਵਾਰ ਟਰੈਕ ਬੰਦ ਰਹਿੰਦਾ ਜਾਂ ਕੋਈ ਦਿਨ ਤਿਉਹਾਰ ਆ ਗਿਆ। ਹੁਣ 20 ਇੰਟੂ 100, 2000 ਟੈਸਟ ਦਾ ਲਗਭਗ 50 ਲੱਖ ਰੁਪਈਆ ਤੇ ਇਕੱਲਾ ਇੱਥੋਂ ਕਰਪਸ਼ਨ ਇਨਵੋਲਵ ਹੁੰਦੀ ਆ। ਐਡੀ ਵੱਡੀ ਕਰਪਸ਼ਨ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਹੋਣ ਦੇ ਨਾਲ ਜਿਹੜਾ ਆ ਇੱਥੇ ਕਾਰਵਾਈ ਜਿਹੜੀ ਆ ਉਹ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਉੱਚ ਅਧਿਕਾਰੀ ਨੇ ਜਾਂ ਜਿਹੜੇ ਇਸ ਟਰੈਕ ਨੂੰ ਚਲਾ ਰਹੇ ਨੇ, ਜਿਹੜੀਆਂ ਸਮਾਰਟ ਚਿਪ ਕੰਪਨੀ ਦੇ EMPLOYEES ਸੀਗੇ ਜਾਂ ਐਸਐਸ ਪ੍ਰੋਵਾਈਡਰਸ ਦੇ ਸੀਗੇ, ਉਹ ਕੱਚੇ ਮੁਲਾਜ਼ਮ ਨੇ, ਠੇਕੇ ਤੇ ਗੌਰਮੈਂਟ ਨੇ ਰੱਖੇ ਹੋਏ ਆ। ਉਹਦੇ ਨਾਲ ਸਰਕਾਰੀ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇਹ ਐਡੇ ਵੱਡੇ ਲੈਵਲ ਤੇ ਸਕੈਮ ਆ। ਦੇਖੋ, ਮੈਂ ਤੁਹਾਨੂੰ ਅਗਰ ਅੰਮ੍ਰਿਤਸਰ ਦਾ ਕੇਵਲ ਟਰੈਕ ਤੋਂ 50 ਲੱਖ ਰੁਪਏ ਦੀ ਅਗਰ ਮੈਂ ਗੱਲ ਕਰ ਰਿਹਾ, ਤੇ ਪੰਜਾਬ ਦੇ ਵਿੱਚ ਕਿੰਨੇ ਟਰੈਕ ਨੇ, ਕਿੰਨਾ ਪੈਸਾ ਇੱਥੋਂ ਇਕੱਠਾ ਹੋ ਕੇ ਜਿਹੜਾ ਆ ਉਹ ਬਲੈਕ ਮਨੀ, ਗਲਤ ਪੈਸਾ ਜਿਹੜਾ ਆ ਉਹ ਜਾ ਰਿਹਾ। ਪਰ ਕੁਝ ਲੋਕ ਇੱਥੇ ਆਪੱਤੀ ਕਰਦੇ ਨੇ ਜੀ, ਉੱਥੇ ਖਰਾਬ ਕਰਦੇ ਆ ਸਾਨੂੰ, ਅਗਰ ਅਸੀਂ ਥੋੜ੍ਹੇ ਜਿਹੇ ਪੈਸੇ ਦੇ ਕੇ ਜਲਦੀ ਲਾਇਸੈਂਸ ਬਣਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਬਣਾਉਣ ਦਿੱਤਾ ਜਾਵੇ। ਪਰ ਇੱਥੇ ਵਿਚਾਰ ਕਰਨਾ ਪਏਗਾ ਕਿ ਇਹਨਾਂ ਨੇ ਜਾਣਬੁੱਝ ਕੇ ਤੁਹਾਨੂੰ ਖਰਾਬ ਕੀਤਾ ਹੋਇਆ। ਮਤਲਬ ਅਗਰ ਕੋਈ ਬੰਦਾ ਜੈਨੂਅਨ, ਮੰਨ ਲਓ ਮੈਂ ਟੈਸਟ ਦੇਣਾ ਚਾਹੁੰਦਾ, ਪਰ ਉੱਥੇ ਪ੍ਰਕਿਰਿਆ ਨਹੀਂ ਹੈ, ਲਾਈਨ 'ਚ ਲੱਗੇ ਰਹੋ ਜੀ ਜਿੰਨੀ ਦੇਰ ਮਰਜ਼ੀ, ਜਿੰਨੀ ਦੇਰ ਮੈਂ ਪੈਸੇ ਨਹੀਂ ਦਿੰਦਾ ਉਨੀ ਦੇਰ ਤੱਕ ਮੇਰਾ ਕੰਮ ਨਹੀਂ ਹੁੰਦਾ। ਹੁਣ ਅਗਲੀ ਗੱਲ, ਕੁਝ ਏਜੰਟਸ ਨੇ ਮੇਰੇ ਤੱਕ ਪਹੁੰਚ ਕੀਤੀ ਜਿਹੜੇ ਇਸ ਚੀਜ਼ ਦਾ ਕੰਮ ਕਰਦੇ ਨੇ ਕਿ ਸਾਡਾ ਕੰਮ ਬੰਦ ਹੋ ਗਿਆ। ਦੇਖੋ, ਮੈਨੂੰ ਉਹਨਾਂ ਨਾਲ ਹਮਦਰਦੀ ਆ, ਮੈਂ ਨਹੀਂ ਚਾਹੁੰਦਾ ਕਿ ਉਹਨਾਂ ਦਾ ਕਾਰੋਬਾਰ ਬੰਦ ਹੋਵੇ, ਪਰ ਇੱਕ ਸਹੀ ਤਰੀਕੇ ਨਾਲ ਚਲਾਇਆ ਜਾ ਸਕੇ। ਅਗਰ 1905 ਰੁਪਏ ਫੀਸ ਆ, ਕੋਈ 2500 ਲੈ ਲੇ, 3000, ਉਹਦੇ ਕੰਮ ਕਰਨ ਦੇ ਤਰੀਕੇ ਤੇ ਆ। ਉਹਨਾਂ ਵਿਚਾਰਿਆਂ ਦਾ ਵੀ ਵੱਸ ਨਹੀਂ ਹੈ, ਕਿਉਂਕਿ ਇਹ ਸਰਕਾਰ ਦੇ ਜਿਹੜੇ ਇੱਥੇ ਸਰਕਾਰੀ ਮੁਲਾਜ਼ਮ ਨੇ ਜਾਂ ਜਿਹੜੇ ਪ੍ਰਾਈਵੇਟ ਕਰਿੰਦੇ ਨੇ, ਇਹ ਉਹਨਾਂ ਨੂੰ ਉਕਸਾਉਂਦੇ ਨੇ ਵੀ ਗਲਤ ਕੰਮ ਕੀਤਾ ਜਾਵੇ। ਤੇ ਅੰਮ੍ਰਿਤਸਰ ਦੇ ਪਿੱਛੇ ਜੀ ਜੋ ਖਬਰਾਂ ਵੀ ਚੱਲ ਕੇ ਆਈਆਂ, ਜੋ ਅਸੀਂ ਡਾਕੂਮੈਂਟ ਵੀ ਦੇਖੇ, ਇੱਕ ਵੱਡੀ ਗਿਣਤੀ ਦੇ ਵਿੱਚ ਸਾਡੇ ਅੰਮ੍ਰਿਤਸਰ ਦੇ ਜਿਹੜੇ DRIVING LICENSE ਨੇ ਉਹ ਬਾਹਰੋਂ ਬਣ ਕੇ ਆ ਗਏ, ਲੁਧਿਆਣੇ ਤੋਂ ਬਣੇ, ਫਿਰੋਜ਼ਪੁਰ ਤੋਂ ਬਣੇ। ਅਸੀਂ ਨੰਬਰ ਵੀ ਉਹਦੇ ਜਨਤਕ ਕੀਤੇ ਵੀ ਹੈ, ਅਗਾਂਹ ਵੀ ਕਰਾਂਗੇ। ਬਹੁਤ ਸਾਰੇ ਸਾਡੇ ਕੋਲ ਲਾਇਸੈਂਸ ਨੰਬਰ ਨੇ ਜਿਹੜੇ ਬਾਹਰੋਂ।
ਉਹ ਸਰ ਰਿਸ਼ਵਤ ਨਾਲ ਹੀ ਬਣੇ ਨਾ?
ਬਿਲਕੁਲ ਰਿਸ਼ਵਤ ਨਾਲ ਬਣੇ, ਪਰ ਉਹਦੇ ਨਾਲ ਮੇਰੇ ਸ਼ਹਿਰ ਦੇ ਜਿਹੜੇ ਮੇਰੇ ਏਜੰਟ ਨੇ ਉਹਨਾਂ ਨੂੰ ਕਿੰਨਾ ਨੁਕਸਾਨ ਹੋਇਆ। ਦੇਖੋ, ਸਾਡੇ ਸ਼ਹਿਰ ਵਾਲਿਆਂ ਨੇ ਕਿਹਾ ਲਾਇਸੈਂਸ ਤੇ ਬਣਾਉਣਾ ਆ, ਹੁਣ ਜੇ ਇੱਥੇ ਸਖਤੀ ਆ ਤੇ ਅਸੀਂ ਬਾਹਰੋਂ ਬਣਾ ਲੈਂਦੇ ਆ, ਸਾਨੂੰ ਇੱਥੇ
ਮਾਫੀ ਦੇਣਾ, ਪਰ ਉਹ ਏਜੰਟ ਨੇ ਹੀ ਬਣਾਏ ਹੋਣਗੇ ਨਾ ਉਹਦੀ?
ਬਿਲਕੁਲ ਨਹੀਂ, ਇਹਦੇ ਵਿੱਚ ਹੋ ਸਕਦਾ ਅਗਲੇ ਨੇ ਉੱਥੋਂ ਅਪਰੋਚ ਕੀਤੀ ਹੋਵੇ ਜਾਂ ਅੰਮ੍ਰਿਤਸਰ ਵਾਲੇ ਤੋਂ ਕੀਤੀ ਹੋਵੇ। ਬੰਦਿਆਂ ਦੀ ਐਬਸੈਂਸ ਦੇ ਵਿੱਚ ਬੰਦਾ ਇੱਥੇ ਬੈਠਾ, ਕੈਨੇਡਾ ਬੈਠਾ, ਕਿੱਥੇ ਬੈਠਾ, ਉਸ ਤਰ੍ਹਾਂ ਦਾ ਰੇਟ ਆ। ਤੁਸੀਂ ਕੈਨੇਡਾ ਬੈਠੇ ਹੋ, ਇੱਥੇ ਲਾਇਸੈਂਸ ਬਣਾਉਣਾ ਆ, ਫੋਟੋ ਤੋਂ ਫੋਟੋ ਕਰਕੇ ਵੀ ਬਣਾ ਦੇਣਗੇ ਉਹ ਤੇ। ਬਿਲਕੁਲ ਜੀ, ਮੇਰਾ ਸਭ ਤੋਂ ਜਿਹੜਾ ਇੱਥੇ ਫੋਕਸ ਇਸ ਚੀਜ਼ ਤੇ ਆ ਕਿ ਜਿਹੜੇ ਬੰਦੇ ਨੇ ਲਾਇਸੈਂਸ ਦਿੱਤਾ ਹੀ ਨਹੀਂ ਆ, ਅੱਜ ਤੁਸੀਂ ਮੈਨੂੰ ਮੈਂ ਨਾਲ ਦੀ ਸੀਟ ਤੇ ਬਿਠਾ ਕੇ ਕਿਸੇ ਪਾਇਲਟ ਨੂੰ ਟੈਸਟ ਦਵਾ ਲਾਂ ਤੇ ਕੱਲ੍ਹ ਨੂੰ ਮੈਨੂੰ ਜਹਾਜ਼ ਦੇ ਦਿਓ ਤੇ ਮੈਂ ਕਿਸੇ ਐਕਸੀਡੈਂਟ ਹੀ ਕਰੂੰਗਾ। ਸੋ ਇਸੇ ਤਰੀਕੇ ਨਾਲ ਅੰਮ੍ਰਿਤਸਰ ਦੀਆਂ ਸੜਕਾਂ ਉੱਤੇ ਲੋਕ ਆਤਮਘਾਤੀ ਬੰਬ ਬਣ ਕੇ, ਜਿਨ੍ਹਾਂ ਨੇ ਟੈਸਟ ਨਹੀਂ ਦਿੱਤਾ ਹੋਇਆ, ਉਹ ਸ਼ਰੇਆਮ ਗੱਡੀਆਂ ਚਲਾਉਂਦੇ ਨੇ ਤੇ ਆਮ ਬੰਦਿਆਂ ਨੂੰ ਰੋਲ ਕੇ, ਐਕਸੀਡੈਂਟ ਕਰਕੇ ਮੁੜ ਕੇ ਆਪਣੇ ਆਪ ਸੈਟਲਮੈਂਟ ਕਰਕੇ ਤੁਹਾਡੇ ਨਾਲ ਰਾਜ਼ੀਨਾਮਾ ਕਰ ਲੈਂਦੇ ਨੇ। ਕਈਆਂ ਦੇ ਘਰ ਤਬਾਹ ਹੋ ਜਾਂਦੇ ਨੇ। ਅਸੀਂ ਇੱਥੇ ਡੀਪਲੀ ਰਿਸਰਚ ਕਰਨ ਦੀ ਕੋਸ਼ਿਸ਼ ਕਰਦੇ ਨਹੀਂ, ਕਿਉਂਕਿ ਉਹਦੇ ਕੋਲ ਤਾਂ ਲਾਇਸੈਂਸ ਹੈਗਾ। ਹੁਣ ਇੱਕ ਕੋਈ ਕਿਸੇ ਬੱਚੇ ਨੇ ਜਾਂ ਕਿਸੇ ਬਜ਼ੁਰਗ ਨੇ ਜਾਂ ਕਿਸੇ ਸਿਆਣੇ ਨੇ ਕਾਰ ਥੱਲੇ ਕਿਸੇ ਬੰਦੇ ਨੂੰ ਦੇ ਦਿੱਤਾ, ਤੁਸੀਂ ਪੁਲਿਸ ਸਟੇਸ਼ਨ ਜਾਓਗੇ, ਜਦੋਂ ਪ੍ਰਕਿਰਿਆ ਚੱਲੇਗੀ, ਉਹਨਾਂ ਕਹਿਣਾ ਜੀ ਇਸ ਕੋਲ ਲਾਇਸੈਂਸ, ਇਹਨੇ ਕਿਹੜਾ ਉੱਦਾਂ ਮਾਰਿਆ। ਅੰਗਰੇਜ਼ਾਂ ਦੇ ਸਮੇਂ ਦੇ ਕਾਨੂੰਨ ਬਣੇ ਆ, ਜਦੋਂ ਤੁਸੀਂ ਕੋਈ ਐਕਸੀਡੈਂਟ ਕਰਦਾ, ਉਹ ਕਹਿੰਦੇ ਜੀ ਇਹਦੀ ਇੰਟੈਂਸ਼ਨ ਤੇ ਨਹੀਂ ਸੀਗੀ, ਇਹਨੇ ਜਾਣਬੁੱਝ ਕੇ ਥੋੜ੍ਹੀ ਮਾਰਿਆ, ਇੱਕ ਐਕਸੀਡੈਂਟ ਹੋ ਗਿਆ, ਤਾਂ ਉਹਨੂੰ ਮੌਕੇ 'ਤੇ ਜ਼ਮਾਨਤ ਮਿਲ ਜਾਂਦੀ ਹੈ। ਸੋ ਕਾਰਨ ਕੀ ਆ ਕਿ ਸਾਡਾ RTA ਦਫ਼ਤਰ ਦੇ ਵਿੱਚ ਸੁਧਾਰ ਹੋਣਾ ਜ਼ਰੂਰੀ ਹੈ। ਹਾਂ, ਪਿਛਲੇ ਕੁਝ ਸਮੇਂ ਤੋਂ ਜੋ ਹੈ ਸਾਡੇ RTA ਨੇ ਸਖਤੀ ਕੀਤੀ ਹੋਈ ਹੈ, ਕਿਉਂਕਿ ਪਿਛਲੇ ਸਮੇਂ 3-4 ਦਿਨ ਪਹਿਲਾਂ ਹੀ ਜਿਹੜੀ ਅਖਬਾਰਾਂ 'ਚ ਖਬਰ ਲੱਗੀ ਸੀ, ਉਹ RTA ਸਾਹਿਬ ਨੇ ਹੀ ਆਪ ਦੱਸਿਆ ਕਿ ਇਹ ਜਿਹੜੇ ਲਾਇਸੈਂਸ ਮੇਰੇ ਆਹ ਆਹ ਨੰਬਰ ਫਲਾਣੀ ਥਾਂ ਤੋਂ ਬਣੇ ਨੇ। ਪਰ ਪੈਸਾ ਇੰਨੀ ਵੱਡੀ ਰਕਮ ਦੇ ਵਿੱਚ ਇੱਥੇ ਇਨਵੋਲਵ ਆ ਕਿ ਜਿੱਦਾਂ ਮਰਜ਼ੀ ਤੁਸੀਂ ਜ਼ੋਰ ਲਾਈ ਚੱਲੋ, ਕਿਸੇ ਨਾ ਕਿਤੇ ਤਰੀਕੇ ਉੱਪਰ ਜਿਹੜਾ ਚੰਡੀਗੜ੍ਹ ਤੋਂ ਹੋ ਗਿਆ ਜਾਂ ਕੁਝ ਇੱਕ ਕੰਪਨੀ ਦੇ ਸੀਨੀਅਰ ਅਧਿਕਾਰੀ ਹੋ ਗਏ ਜਾਂ ਸਰਕਾਰ ਦੇ ਕੁਝ ਉੱਚ ਅਫਸਰ ਹੋ ਗਏ, ਇਹ ਵਿੱਚ ਇਨਵੋਲਵ ਨੇ। ਇਹ ਤੇ ਮੈਂ ਕੇਵਲ ਟਰੈਕ ਦੀ ਆਮਦਨ ਦੱਸੀ ਹੈ, ਮੈਂ ਚਲਾਨਾਂ ਵਾਲੇ ਪਾਸੇ ਨਹੀਂ ਆਇਆ, ਮੈਂ ਹੋਰ ਚੀਜ਼ਾਂ ਬਾਰੇ ਤੇ ਕਹਿ ਨਹੀਂ ਰਿਹਾ।
ਚਲੋ ਮੈਂ ਚਲਾਨ ਦੀ ਗੱਲ ਕਰਾਂਗਾ।
ਜੀ ਜੀ।
ਚਲਾਨ 5000 ਰੁਪਏ ਦਾ ਚਲਾਨ ਹੈ, ਅੰਦਰ 2500 ਰੁਪਏ ਚ ਭੁਗਤਿਆ ਜਾਂਦਾ। ਉਹਦੀ ਰਸੀਦ ਵੀ ਦਿੰਦੇ ਆ, ਕਿਸੇ ਵਾਰ ਰਸੀਦ ਨਹੀਂ ਦਿੰਦੇ। ਉਹ ਪੈਸਾ ਕਿੱਥੇ ਜਾ ਰਿਹਾ? ਮੈਂ ਕਿਹਾ ਕੋਈ ਐਕਸ਼ਨ ਨਹੀਂ, ਇੰਨੇ ਸਾਲ ਤੋਂ ਘਪਲਾ ਹੋ ਰਿਹਾ ਸੀਟ।
ਬੜੀ ਵਧੀਆ ਗੱਲ ਹੈ ਕਿ ਤੁਸੀਂ ਇਹ ਸਾਰੀ ਜਾਣਕਾਰੀ ਰੱਖਦੇ ਹੋ ਤੇ ਲੋਕਾਂ ਤੱਕ ਤੁਸੀਂ ਆਪ ਹੀ ਦੱਸਿਆ ਕਿ ਇੱਦਾਂ ਜਿਹੜਾ ਪੈਸੇ ਲਏ ਜਾਂਦੇ ਨੇ। ਇੱਥੇ ਜਿਹੜਾ ਚਲਾਨ ਹੁੰਦਾ ਆ, ਮੰਨ ਲਓ ਟ੍ਰੈਫਿਕ ਪੁਲਿਸ ਨੇ ਚਲਾਨ ਕਰਤਾ, ਕਈਆਂ ਨਾਲ ਉਹਨਾਂ ਨੇ ਲੜਾਈ ਕੀਤੀ ਹੋਊਗੀ, ਕਈਆਂ ਪ੍ਰਧਾਨਾਂ ਦਾ ਫੋਨ ਆਇਆ ਹੋਊਗਾ, ਭਾਜੀ ਛੱਡ ਦਿਓ ਜੀ, ਉਹਨੇ ਫਿਰ ਸਟੈਂਡ ਲੈ ਕੇ ਚਲਾਨ ਕੀਤਾ। ਉਹ ਚਲਾਨ ਪੁਲਿਸ ਤੋਂ ਹੁੰਦਾ ਹੋਇਆ ਘੁੰਮ ਘੁਮਾ ਕੇ ਪਹੁੰਚਿਆ ਤੁਹਾਡੇ RTA ਦਫ਼ਤਰ। ਹੁਣ RTA ਦਫ਼ਤਰ ਦੇ ਵਿੱਚ ਮੰਨ ਲਓ ਉਹਦਾ ਫਾਈਨ ਬਣਿਆ 5000 ਰੁਪਈਆ, ਪਰ ਤੁਹਾਨੂੰ ਉੱਥੇ ਜਿਹੜੇ ਬੈਠੇ ਨੇ ਕਰਿੰਦੇ, ਉਹ ਸੈਟਲਮੈਂਟ ਕਰਵਾ ਦਿੰਦੇ ਕਿ ਭਾਈ ਜੀ 5000 ਬਣਦਾ ਆ, ਤੁਸੀਂ 2500 ਦਿਓ ਤੇ ਤੁਹਾਡਾ ਜਿਹੜਾ ਹੈ ਬਾਹਰੋਂ ਬਾਹਰ ਤੁਹਾਨੂੰ RC, ਹਾਂ, ਜਿੱਥੇ ਜਿੱਥੇ ਕੰਮ ਸੈੱਟ ਹੋ ਜੇ।
2500 ਵੀ, 3000 ਵੀ, ਮਤਲਬ
ਪਰ ਇੱਥੇ ਨੋਟ ਕਰਨ ਵਾਲੀ ਗੱਲ ਹੈ, ਜਿਹੜਾ ਬੰਦਾ ਇਤਨਾ ਸੈਟਲਮੈਂਟ ਕਰਕੇ ਆ ਗਿਆ, ਅਗਰ ਉਹਨੇ ਰਸੀਦ ਨਹੀਂ ਲਈ ਤੇ ਉਹਦਾ ਜਿਹੜਾ ਚਲਾਨ ਆ ਉਹ ਸਾਰੀ ਲਾਈਫ ਲਈ ਉੱਥੇ ਬੋਲਦਾ ਰਹੇਗਾ ਐਂਡ ਉਹ ਜਿਹੜਾ ਫਾਈਨ ਆ ਉਹ ਐਗਜ਼ਿਸਟ ਕਰਦਾ ਰਹੇਗਾ।
ਆਰਸੀ ਕਿਸ ਤਰ੍ਹਾਂ ਆ ਗਈ? ਆਰਸੀ ਤੇ ਦੇਤੀ ਉਹਨਾਂ ਨੇ,
ਦੇਖੋ, ਇਹ ਇੱਥੇ ਬੜੇ ਸਾਰੇ ਲੂਪ ਹੋਲਸ ਨੇ, ਉਹ ਆਡਿਟ ਦਾ ਮਸਲਾ ਆ।
ਤੇ ਫਿਰ ਆਰਟੀਓ ਆਫਿਸ ਵਾਲੇ ਕਹਿਣਗੇ ਜੀ ਚੋਰੀ ਹੋ ਗਈ ਬਾਅਦ ਚ।
ਬਿਲਕੁਲ, ਉਹਨਾਂ ਨੇ ਤੇ ਆ ਕੇ ਗੱਲ ਤੁਹਾਡੇ ਤੇ ਪਾ ਲੈਣੀ ਨਾ।
ਇੰਨੇ ਇੰਨੇ ਸਾਲ ਦੇ ਰਿਕਾਰਡ, ਮੈਂ ਬੜੀ ਦੇਰ ਹੋ ਗਈ ਹੈ ਕਿ ਇਹ ਕਾਫੀ ਦੇਰ ਹੋ ਗਈ। ਮੈਂ ਕਿਹਾ ਤੁਸੀਂ ਮੁੱਦੇ ਚੁੱਕਦੇ ਹੋ, ਮੈਂ ਕਿਹਾ ਚੱਲ ਅੱਜ ਤੁਹਾਡਾ ਇੰਟਰਵਿਊ ਕਰੀਏ ਖਾਸ। ਮੈਂ ਕਿਹਾ ਇਹ ਹਾਲੇ ਤੱਕ ਕਾਰਵਾਈ ਨਹੀਂ ਹੋਈ। ਹਾਂ, ਪਿੱਛੇ ਇੱਕ ਕਲਰਕ ਨੂੰ ਪਟਿਆਲੇ ਦੇ ਵਿੱਚ ਰਿਸ਼ਵਤ ਲੈਂਦਿਆਂ ਵੀ ਫੜਿਆ ਗਿਆ ਸੀ।
ਇੱਕ ਪਟਿਆਲੇ ਸੀ, ਇੱਕ ਪਠਾਨਕੋਟ ਸੀਗਾ। ਇਹ ਤੇ ਲਗਾਤਾਰ ਅੱਜ ਵੀ ਜਿਹੜਾ ਮੈਂ ਪਿਛਲੇ ਸਾਲ ਕੰਪਲੇਨ ਕੀਤੀ ਸੀ, ਉਹਦੀ ਵੀ ਜਾਂਚ ਅਜੇ ਵੀ ਵਿਜੀਲੈਂਸ ਤੇ ਪੈਂਡਿੰਗ ਹੈ, ਉਹਦੀ ਜਾਂਚ ਚੱਲ ਰਹੀ ਹੈ। ਕਿੱਦਾਂ ਫੋਟੋ ਤੋਂ ਫੋਟੋ ਆਪਾਂ ਵੀਡੀਓ ਵੀ ਜਨਤਕ ਕੀਤੀ ਸੀਗੀ। ਤੇ ਇਹ ਤੇ ਬੜਾ ਡੂੰਘਾਈ ਨਾਲ ਜਾਂਚ ਕਰਨ ਦੀ ਲੋੜ ਆ ਵੀ ਕਿਸ ਤਰੀਕੇ ਨਾਲ ਇਹ ਚੀਜ਼ਾਂ ਚੱਲ ਰਹੀਆਂ ਨੇ। ਸਾਡੇ ਲੋਕਾਂ ਨੂੰ ਵੀ ਨਾਲ ਜਾਗਰੂਕ ਹੋਣਾ ਪਊਗਾ। ਉਹ ਸੋਚਦੇ ਆ ਪੈਸੇ ਬਚ ਗਏ ਤੇ ਆਪਾਂ ਸਾਨੂੰ RC ਮਿਲ ਗਈ, ਸਾਡਾ ਕੰਮ ਹੋ ਗਿਆ, ਪਰ ਉਹ ਸਿਸਟਮ ਦੇ ਵਿੱਚ ਉਹ ਚਲਾਨ ਬੋਲਦਾ ਰਹਿੰਦਾ ਆ, ਖਜ਼ਾਨੇ 'ਚ ਪੈਸੇ ਜਮ੍ਹਾਂ ਨਹੀਂ ਹੁੰਦੇ। ਉਹ ਜਿਹੜੇ ਪੈਸੇ ਆ ਉਹ RTA ਦੀ ਜੇਬ, RTA ਕਹਿ ਰਿਹਾ ਸੋਰੀ, ਜਿਹੜੇ ਉੱਥੇ ਦੇ ਅਧਿਕਾਰੀ ਉਹਨਾਂ ਦੀ ਜੇਬ 'ਚ ਚਲੇ ਜਾਂਦੇ ਨੇ।
ਤੇ ਉਹ ਚਲਾਨ ਤੁਹਾਡਾ ਬੋਲਦਾ ਰਹਿੰਦਾ ਆ ਤੇ ਉਹ ਜਦੋਂ ਖਜ਼ਾਨੇ 'ਚ ਪੈਸਾ ਜਮ੍ਹਾਂ ਨਹੀਂ ਹੋਏ, ਤੁਹਾਡੇ ਕੋਲ ਰਸੀਦ ਨਹੀਂ ਆਈ, ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਤੇ ਉਹ ਤਾਂ ਤੁਹਾਡਾ ਤਾਂ ਐਗਜ਼ਿਸਟ ਕਰਦਾ ਹੀ ਰਹਿਣਾ ਕਿ ਤੁਹਾਡਾ ਫਲਾਣਾ ਚਲਾਨ ਹੋਇਆ ਸੀ, ਤੁਸੀਂ ਅਜੇ ਤੱਕ ਪੂਰੇ ਭੁਗਤਿਆ ਨਹੀਂ। ਆਰਸੀ ਹੋਣ ਦਾ ਮਤਲਬ ਇਹ ਨਹੀਂ ਵੀ ਤੁਹਾਡਾ ਇਹ ਸਾਰਾ ਕਲੀਅਰ ਹੋ ਗਿਆ। ਸੋ ਇਸ ਤਰ੍ਹਾਂ ਦਾ ਬੜਾ ਵੱਡਾ ਜਿਹੜਾ ਘਪਲਾ ਆ, ਉਹ ਆਰਟੀਓ ਦਫ਼ਤਰ ਦੇ ਵਿੱਚ ਚੱਲਦਾ ਆ। ਸਰਕਾਰ ਨੂੰ ਵਿਸ਼ੇਸ਼ ਧਿਆਨ ਦੇ ਕੇ ਇੱਥੇ ਲੋਕਾਂ ਨੂੰ ਨਿਜਾਤ ਦਿਵਾਉਣੀ ਪੈਂਦੀ, ਕਿਉਂਕਿ ਬੋਲਦਾ ਕੋਈ ਨਹੀਂ। ਸਾਡੇ ਸ਼ਹਿਰ ਦੇ ਕੁਝ ਸਮਾਜ ਸੇਵੀਆਂ ਨੇ, ਕੁਝ ਪੋਲੀਟੀਸ਼ੀਅਨਸ ਨੇ, ਕੇਵਲ ਸਾਡੇ ਸ਼ਹਿਰ ਦੇ ਕੁਝ ਬੰਦਿਆਂ ਨੂੰ ਵੀਆਈਪੀ ਟਰੀਟਮੈਂਟ ਦੇਣ ਦੇ ਬਦਲੇ, ਮੰਨ ਲਓ ਮੈਂ ਫੋਨ ਕਰਾਂਗਾ ਜੀ, ਆਹ ਲਾਇਸੈਂਸ ਬਣਾ ਦਿਓ, ਬਣ ਗਿਆ, ਜਾਂ ਕਿਤੋਂ ਕਿਸੇ ਪੋਲੀਟੀਕਲ ਬੰਦਾ ਆ, ਕੋਈ ਸਮਾਜ ਸੇਵੀ ਆ, ਉਹਨੇ ਕੋਈ ਨਾ ਕੋਈ ਦੂਜੀ ਸੈਟਿੰਗ ਕੀਤੀ ਹੋਈ ਹੈ ਤੇ ਉਹ ਉਹਦੇ ਬਦਲੇ ਸਾਡਾ ਪੂਰਾ ਸ਼ਹਿਰ ਜਿਹੜਾ ਵਾ ਉਹਨੇ ਵੇਚ ਕੇ ਉਹਨਾਂ ਅੱਗੇ ਗਿਰਵੀ ਰੱਖਿਆ ਹੋਇਆ ਕਿ ਸਾਨੂੰ ਕੁਝ ਨਾ ਕਿਹੋ, ਬਾਕੀ ਸ਼ਹਿਰ ਲੁੱਟੀ ਚੱਲੋ, ਕੋਈ ਗੱਲ ਨਹੀਂ ਆ।
ਸਰ, ਮੈਂ ਗੱਲ ਕਰਾਂਗਾ, ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਜਿਹੜਾ ਚਲਾਨ ਹੈ ਬੋਲਦਾ ਰਹੇਗਾ ਆਨਲਾਈਨ, ਇਸ ਹਿਸਾਬ ਨਾਲ ਤੇ ਲੱਖਾਂ ਲੋਕਾਂ ਦੇ ਚਲਾਨ ਬੋਲਦੇ ਬੋਲਦੇ ਹੋਣਗੇ ਇਸ ਟਾਈਮ, ਜਿਸ ਤਰ੍ਹਾਂ ਹੇਰਾ ਫੇਰੀ ਹੋ ਰਹੀ।
ਬਿਲਕੁਲ ਜੀ, ਉੱਥੇ ਮੇਨ ਜਿਹੜਾ ਆਡਿਟ ਹੁੰਦਾ ਸਾਲ ਬਾਅਦ, ਪਰ ਆਡਿਟ ਦੀ ਟੀਮ ਹੀ ਜਿਹੜੀ ਉਹਨਾਂ ਨਾਲ ਰਲ ਜਾਂਦੀ। ਮੈਂ ਤੁਹਾਨੂੰ ਫਿਰ ਕਹਿ ਰਿਹਾ, ਜੇ ਤੁਸੀਂ
ਮੈਂ ਦੋ ਵਾਰੀ ਗੱਲ ਕੱਟ ਰਿਹਾ, ਮੈਂ ਦੋ ਵਾਰੀ ਜਦੋਂ ਚਲਾਨ ਉੱਥੇ ਜਮ੍ਹਾਂ ਕਰਵਾਉਣ ਆਉਂਦੇ ਆ ਨਾ, ਬਕਾਇਦਾ ਇੱਕ ਡਾਇਰੀ ਲੱਗੀ ਹੁੰਦੀ ਹੈ, ਡਾਇਰੀ ਦੇ ਵਿੱਚੋਂ ਗਿਣਤੀ ਕਰਾ ਕੇ ਚਲਾਨ ਦਿੰਦੇ ਕਿ ਇੰਨੇ ਚਲਾਨ ਹੈ। ਉਹ ਕਾਪੀ ਵਾਲਾ ਰਿਕਾਰਡ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ। ਮੈਂ ਕਿਸੇ ਸਮਾਜ ਸੇਵਕ ਸੀ, ਇੱਕ ਨਵਾਂ ਹੀ ਸਮਾਜ ਸੇਵਕ ਬਣੇ ਆ, ਉਹਨਾਂ ਨਾਲ ਮੈਂ ਜਦੋਂ ਗੱਲ ਕੀਤੀ, ਉਹ ਕਹਿੰਦੇ ਜੀ ਮਹੀਨੇ ਬਾਅਦ ਰਿਕਾਰਡ ਹੀ ਨਹੀਂ ਹੁੰਦਾ। ਇਹ ਗੱਲ ਸਹੀ ਹੈ ਕਿ ਗਲਤ ਹੈ? ਤੁਸੀਂ ਕਹਿ ਰਹੇ ਹੋ ਕਿ ਚਲਾਨ ਬੋਲਦਾ ਰਹਿੰਦਾ।
ਬਿਲਕੁਲ ਨਹੀਂ, ਮੈਂ ਕਹਿ ਰਿਹਾ ਉਹ ਰਿਕਾਰਡ ਤੇ ਬੋਲਦਾ ਆ। ਦੇਖੋ, ਉਹਦੇ ਰਿਕਾਰਡ ਦੇ ਵਿੱਚ ਇਹ ਆਉਣਾ ਵੀ ਤੁਸੀਂ ਤੁਹਾਡਾ ਚਲਾਨ ਸੀ, ਮੰਨ ਲਓ ਤੁਸੀਂ ਭੁਗਤਣ ਹੀ ਨਹੀਂ ਆਏ, ਮੈਂ ਤੁਹਾਨੂੰ ਉਹਨੇ ਆਰਸੀ ਦੇ ਦਿੱਤੀ ਹੈ, ਤੁਸੀਂ ਉਹਨੂੰ ਅੰਡਰ ਦਾ ਟੇਬਲ ਪੈਸਾ ਦੇ ਦਿੱਤਾ, ਪਰ ਤੁਹਾਡਾ ਉਹ ਜਿਹੜਾ ਤੁਹਾਡਾ ਚਲਾਨ ਆ, ਉਹ ਤੁਹਾਡਾ ਬੋਲਦੇ ਰਹਿਣਾ ਜਿੰਨੀ ਦੇਰ ਤੱਕ ਸਰਕਾਰ ਦੀ ਰਸੀਦ ਕੱਟ ਕੇ ਪੈਸੇ ਜਮ੍ਹਾਂ ਹੋ ਕੇ ਖਜ਼ਾਨੇ ਦੇ ਵਿੱਚ ਨਹੀਂ ਗਏ। ਉਹ ਤੁਹਾਡਾ ਆਨਲਾਈਨ ਬੋਲਦਾ ਰਹਿਣਾ। ਤੇ ਉਹ ਜਦੋਂ ਉਹਨੇ ਪੈਸੇ ਜਮ੍ਹਾਂ ਹੀ ਨਹੀਂ ਕਰਾਏ, ਤਾਂ ਉਹ ਅਗਰ ਮੈਂ ਉਹਨੂੰ ਲੀਗਲੀ ਗੱਲ ਕਰਾਂ ਤੇ ਤੁਸੀਂ ਸਰਕਾਰ ਦੇ ਖਾਤੇ 'ਚ ਰੈਵਨਿਊ ਜਮ੍ਹਾਂ ਨਹੀਂ ਕਰਾਇਆ ਤੇ ਤੁਹਾਡਾ ਚਲਾਨ ਹਜੇ ਤੱਕ ਬੋਲਿਆ, ਤਾਂ ਆਰਸੀ ਦਾ ਮਤਲਬ ਇਹ ਨਹੀਂ ਹੈ ਵੀ ਤੁਹਾਡਾ ਚਲਾਨ ਭੁਗਤਿਆ ਗਿਆ।
ਸਰ, ਤੁਸੀਂ ਇਹਦੀ ਕੰਪਲੇਂਟ ਪਾਓਗੇ ਮਾਨ ਸਾਹਿਬ ਨੂੰ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ? ਬੜੇ ਵਧੀਆ ਮੈਂ ਕਿਹਾ ਕੰਮ ਹੋ ਰਹੇ ਆ ਹੁਣ, ਜਿਹੜਾ ਨਸ਼ੇ ਦੇ ਮੈਂ ਕਿਹਾ ਕੱਸਣ ਵਾਸਤੇ, ਖਤਮ ਕਰਨ ਵਾਸਤੇ ਘਰਾਂ ਘਰਾਂ 'ਚ ਰੇਡ ਕੀਤੀ ਜਾ ਰਹੀ ਆ, ਪ੍ਰੋਪਰਟੀ ਆ ਜਿਹੜੀ ਆ ਢਾਈਆ ਜਾ ਰਹੀ ਆ ਉਹਨਾਂ ਦੀ ਆ। ਮੈਂ ਕਿਹਾ ਇਹਦੀ ਕੰਪਲੇਂਟ ਪਾਓਗੇ, ਇਹ ਜਿਹੜੇ ਘਪਲੇ ਗੋਲਮਾਲ ਹੋ ਰਹੇ?
ਦੇਖੋ, ਇੱਕ ਹੁੰਦਾ ਕੰਪਲੇਂਟ ਪਾਓਗੇ, ਕੰਪਲੇਂਟਸ ਆਲਰੇਡੀ ਚੱਲ ਰਹੀਆਂ। ਪਹਿਲਾਂ ਵੀ ਜਾਂਚ ਹੋਈ ਸੀ, ਡੀਸੀ ਅੰਮ੍ਰਿਤਸਰ ਐਂਡ ਡੀਸੀ ਗੁਰਦਾਸਪੁਰ ਜੀ ਨੂੰ ਇਹਦੀ ਜਾਂਚ ਸੌਂਪੀ ਗਈ ਸੀਗੀ ਐਂਡ ਉਹਦੇ ਵਿੱਚ ਦੋ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ ਸੀਗਾ, ਨੌਕਰੀ ਤੋਂ ਬਰਖਾਸਤ ਕੀਤਾ ਗਿਆ ਸੀਗਾ। ਉਹ ਜਾਂਚ ਦੁਬਾਰਾ ਵਿਜੀਲੈਂਸ ਕੋਲ ਅੱਜ ਵੀ ਪੈਂਡਿੰਗ ਪਈ ਹੈ, ਸਟੇਟਮੈਂਟਸ ਹੋਣ ਵਾਲੀਆਂ, ਪਰਵਾਨੇ ਨੋਟ ਹੋ ਗਏ ਨੇ, ਮੇਰੀ ਸਟੇਟਮੈਂਟ ਉਹ 'ਚ ਹੋ ਚੁੱਕੀ ਹੈ ਤੇ ਉਹ 'ਚ ਕਾਰਵਾਈ ਹੋਊਗੀ। ਅਸੀਂ ਹੋਰ ਉਹਦੇ ਵਿੱਚ ਐਡੀਸ਼ਨ ਕਰਕੇ ਜਿਹੜੇ ਹੋਰ ਲਾਇਸੈਂਸ ਬਣਦੇ ਨੇ, ਆਰਸੀਆਂ ਕਿਤਨਾ ਜਾ ਰਹੀਆਂ ਨੇ, ਕੁਝ ਚਲਾਨ ਸਾਡੇ ਕੋਲ ਪਏ ਨੇ ਜਿਨ੍ਹਾਂ ਦੀ ਆਰਸੀਆਂ ਵੀ ਸਾਡੇ ਕੋਲ, ਚਲਾਨ ਵੀ ਸਾਡੇ ਕੋਲ ਪਏ ਨੇ, ਤੇ ਉਹ ਅਸੀਂ ਨਾਲ ਉਹਦੇ ਐਡ ਕਰ ਰਹੇ ਹਾਂ ਤਾਂ ਕਿ ਗਾਂਹ ਸੁਧਾਰ ਕੀਤਾ ਜਾ ਸਕੇ। ਦੇਖੋ, ਜਦੋਂ ਕੋਈ ਕਲਰਕ ਜੇਬ 'ਚ ਪੈਸੇ ਪਾ ਲੈਂਦਾ, ਉਹ ਸਾਡੇ ਕੰਮ ਨਹੀਂ ਆਉਂਦੇ, ਮਤਲਬ ਸਾਡੀ ਪਬਲਿਕ ਦੇ ਕੰਮ ਨਹੀਂ ਆਉਂਦੇ। ਜਦੋਂ ਅਸੀਂ ਇੱਕ ਨੰਬਰ 'ਚ ਲਾਇਸੈਂਸ ਲੈਣ ਗਏ, ਆਰਸੀ ਲੈਣ ਗਏ ਹਾਂ, ਚਲਾਨ ਭੁਗਤ ਕੇ ਆਏ ਹਾਂ, ਚਾਹੇ ਉਹ 5000 ਦਾ, ਚਾਹੇ 2000 ਦਾ, ਉਹ ਸਾਡੇ ਵੈਲਫੇਅਰ ਵਾਸਤੇ ਖਰਚ ਹੋਣਾ, ਸਾਡੇ ਉਹ ਰੋਡਸ ਬਣਨਗੀਆਂ ਜਾਂ ਸਰਕਾਰ ਦੇ ਖਜ਼ਾਨੇ ਜਾਏਗਾ, ਤੇ ਓਬਵੀਅਸਲੀ ਉਹ ਸਾਡੇ ਵੈਲਫੇਅਰ ਉੱਤੇ ਖਰਚ ਹੋਏਗਾ। ਐਂਡ ਇਹ ਪਬਲਿਕ ਨੂੰ, ਸਾਡੇ ਸ਼ਹਿਰ ਵਾਸੀ ਨੂੰ ਇਹ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਕਿ ਇਸ ਚੀਜ਼ ਨੂੰ ਸਮਝ ਕੇ ਤੇ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਲੀਗਲ ਵੇ ਨਾਲ ਜੋ ਚੀਜ਼ ਠੀਕ ਲੱਗੇ, ਉਸ ਤਰੀਕੇ ਕੰਮ ਕੀਤਾ ਜਾਵੇ।
ਸਰ, ਜਿਸ ਤਰ੍ਹਾਂ ਚਲਾਨ ਭੁਗਤਣ ਜਾਂਦੇ ਨਾ, ਬਾਹਰ ਏਜੰਟ ਹੀ ਬੜੇ ਖਲੋਤੇ ਹੁੰਦੇ ਆ, ਮੈਂ ਕਿਹਾ ਅੰਦਰੋਂ ਇੰਨੀ ਸਖਤੀ ਨਹੀਂ ਹੋ ਰਹੀ, ਕੈਮਰਾ ਵੀ ਲਗਾ ਦਿੱਤਾ ਹੈ, ਮੈਂ ਕਿਹਾ ਏਜੰਟ ਹੀ ਬਾਹਰੋਂ ਚਲਾਨ ਫੜ ਲੈਣਗੇ ਤੇ ਬਾਹਰੋਂ ਹੀ ਚਲਾਨ ਫੜ ਲੈਣਗੇ ਤੇ ਉਹਨਾਂ ਨੂੰ ਫੋਨ ਕਰਕੇ ਕਹਿ ਦੇਣਗੇ, ਅੱਛਾ ਜੀ, ਤੁਹਾਡੇ ਘਰ ਪਹੁੰਚ ਜਾਣਗੇ। ਮੈਂ ਕਿਹਾ ਇਹ ਆਰਟੀਓ ਸਾਹਿਬ ਇੱਥੇ ਸਖਤੀ ਕਿਉਂ ਨਹੀਂ ਕਰਦੇ ਜਿਹੜੇ ਬਾਹਰ ਏਜੰਟ ਖਲੋਤੇ?
ਦੇਖੋ, ਇਹ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਆਰਟੀਏ ਸਾਹਿਬ ਦਾ ਕੰਮ ਹੈ ਵੀ ਉਹ ਇੱਥੇ ਕੀ ਐਕਸ਼ਨ ਲੈਂਦੇ ਨੇ, ਕੀ ਕਰਦੇ ਨੇ। ਬਾਕੀ ਆਪਾਂ ਉਹਨਾਂ ਦੇ ਧਿਆਨ ਦੇ ਵਿੱਚ ਵੀ ਇਹ ਚੀਜ਼ ਲਿਆਵਾਂਗੇ। ਤੁਸੀਂ ਵੀ ਆਪਣੇ ਫੋਨ ਦੇ ਜ਼ਰੀਏ ਮਿਲ ਕੇ ਇਹ ਚੀਜ਼ ਉਹਨਾਂ ਦੇ ਧਿਆਨ 'ਚ ਲਿਆਓ ਕਿ ਉਹਨਾਂ ਨੂੰ ਇਸ ਚੀਜ਼ ਤੇ ਐਕਸ਼ਨ ਕਰਨਾ ਬਣਦਾ ਹੈ ਕਿ ਅਗਰ ਕੋਈ ਏਜੰਟ ਇਸ ਤਰੀਕੇ ਨਾਲ ਕਰਦਾ, ਕਿਉਂਕਿ ਉਹਨੇ ਲਿਖ ਕੇ ਤਾਂ ਬੜਾ ਬੜਾ ਵੱਡਾ ਲਾਇਆ ਉੱਥੇ ਕਿ ਏਜੰਟਾਂ ਤੋਂ ਬਚੋ ਤੇ ਡਾਇਰੈਕਟ ਤੁਸੀਂ ਆ ਕੇ ਸੰਪਰਕ ਕਰੋ। ਫਿਰ ਵੀ ਜੇ ਕੋਈ ਏਜੰਟਾਂ ਦੇ ਚੰਗੁਲ 'ਚ ਫਸਦਾ ਆ, ਉਹਨਾਂ ਦੀ ਗੱਲਾਂ ਮੰਨ ਕੇ ਉਹਨਾਂ ਦੇ ਤਰੀਕੇ ਨਾਲ ਲਾਇਸੈਂਸ ਜਾਂ ਚਲਾਨ ਭੁਗਤਣ ਦੀ ਕਰਦਾ ਆ, ਤੇ ਫਿਰ ਤੇ ਇਹ ਉਹਦੀ ਜ਼ਿੰਮੇਵਾਰੀ ਬਣਦੀ ਹੈ, ਜਿਹੜਾ ਐਪਲੀਕੈਂਟ ਆ ਜਾਂ ਜਿਹਦਾ ਚਲਾਨ ਹੋਇਆ, ਉਹ ਸਾਨੂੰ ਵੀ ਤਾਂ ਨਾਲ ਜਾਗਰੂਕ ਹੋਣਾ ਪੈਣਾ ਸ਼ਹਿਰ ਵਾਸੀਆਂ ਨੂੰ। ਸੋ ਇਹ ਆਪਾਂ ਧਿਆਨ 'ਚ ਲਿਆਵਾਂਗੇ ਤੁਹਾਡੇ ਥਰੂ, ਜਾਂ ਮੈਂ ਆਪ ਵੀ ਬੇਨਤੀ ਕਰੂੰਗਾ, ਜੋ ਵੀ ਗਲਤ ਕੰਮ ਆਰਟੀਏ ਦਫ਼ਤਰ ਦੇ ਵਿੱਚ ਹੋ ਰਿਹਾ, ਉਹ ਸਖਤੀ ਨਾਲ ਉੱਤੇ ਜਿੱਥੇ ਮੇਰੀ ਜ਼ਿੰਮੇਵਾਰੀ ਬਣਦੀ, ਮੇਰਾ ਜੋ ਫਰਜ਼ ਬਣਦਾ, ਮੈਂ ਸਟਰੋਂਗਲੀ ਵੇ ਨਾਲ ਉਹਦੀ ਕੰਪਲੇਂਟ ਵੀ ਕਰਾਂਗਾ, ਸਟੇਟਮੈਂਟ ਵੀ ਦਵਾਂਗਾ ਤੇ ਜਿਹੜਾ ਵੀ ਗਲਤ ਕੰਮ ਕਰ ਰਿਹਾ ਜਾਂ ਕਰ ਚੁੱਕਾ ਆ, ਉਹਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।
ਦਰਸ਼ਕੋ, ਇਹ ਸੀ ਸਾਡੇ ਨਾਲ ਸਮਾਜ ਸੇਵਕ Amritpal Singh Bablu ਜੀ, ਜਿਹੜਾ ਆਰਟੀਓ ਆਫਿਸ ਦੇ ਵਿੱਚ ਜਿਹੜਾ ਗੋਲਮਾਲ ਹੋ ਰਿਹਾ, ਹੇਰਾਫੇਰੀ ਹੋ ਰਹੀ ਹੈ, ਕਈਆਂ ਦੀਆਂ ਜਿਹੜੀਆਂ ਆਰਸੀਆਂ ਨਹੀਂ ਆ ਰਹੀਆਂ, ਪਰ ਇਹਨਾਂ ਨੇ ਕਿਹਾ ਜਿੱਥੇ ਰਿਸ਼ਵਤ ਲਿੱਤੀ ਜਾਂਦੀ ਹੈ, ਬਿਨਾਂ ਮਤਲਬ ਰਸੀਦ ਤੋਂ ਜਿਹੜੇ ਤੁਹਾਡੇ ਚਲਾਨ ਭੁਗਤੇ ਜਾਂਦੇ ਆ, ਉਹਨਾਂ ਤੇ ਜਿਹੜੀ ਦੁਬਾਰਾ ਕੰਪਲੇਂਟ ਪਾਈ ਜਾਏਗੀ ਤੇ ਜਿਹੜੇ ਰਿਸ਼ਵਤ ਲੈਂਦੇ ਉਹਨਾਂ ਤੇ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਾਈ ਜਾਏਗੀ। ਅੰਮ੍ਰਿਤਸਰ ਤੋਂ ਅਜੇ ਅਰੋੜਾ ਦੀ ਰਿਪੋਰਟ, ਕੈਮਰਾਮੈਨ ਰੋਹਿਤ ਕਿੰਦਰੀ ਦੇ ਨਾਲ। ਹੈਲੋ।
ਹਾਂਜੀ।
ਆਰਟੀਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਅਜੇ ਬੋਲਦਾ ਜੇ, ਪੱਤਰਕਾਰ।
ਹਾਂਜੀ, ਦੱਸੋ।
ਸਰ, ਇੱਕ ਬੇਨਤੀ ਆ, ਹੁਣੇ ਨਾ ਮੈਂ ਖਬਰ ਕੀਤੀ ਸੀ, Amritpal Singh Bablu ਹੋਣੀ ਗਏ ਆ ਆਰਟੀਓ ਆਫਿਸ ਦੇ ਵਿੱਚ, ਦਿੱਕਤਾਂ ਆ ਰਹੀ ਆ, ਥੋੜਾ ਜਿਹਾ ਵਰਜ਼ਨ ਲੈਣਾ ਸੀ ਜੇ ਤੁਹਾਡੇ ਕੋਲ, ਰਿਕਾਰਡ ਕੀਤੀ ਜਾ ਰਹੀ ਆ ਕਾਲ।
ਨਹੀਂ, ਕਿਸ ਸੰਬੰਧੀ ਖਬਰ ਹੋਈ?
ਹਾਂਜੀ, ਹਾਂਜੀ, ਮੈਂ ਦੱਸਣ ਲੱਗਾ ਜੀ, ਦੱਸਣ ਲੱਗਾ ਜੀ। ਇੱਕ ਜੀ ਸਰ, ਬੜੀ ਮੁਸ਼ਕਲ ਆ ਰਹੀ ਹੈ ਜਿਹੜੀ ਆ ਮਤਲਬ ਆਰਸੀ ਦੀ ਪ੍ਰਿੰਟਿੰਗ ਨਹੀਂ ਮਿਲਦੀ ਵੀ, ਆਰਸੀ ਲਾਇਸੈਂਸ ਵਗੈਰਾ ਦੀ।
ਹਾਂਜੀ, ਹਾਂਜੀ।
ਤੇ ਲੋਕ ਬੜੇ ਪਰੇਸ਼ਾਨ ਹੋ ਰਹੇ ਆ, ਇਹ ਕਦੋਂ ਤੱਕ ਸਮੱਸਿਆ ਹੱਲ ਹੋ ਜਾਏਗੀ ਜੀ?
ਇਹ ਵਿਦਇਨ ਨੈਕਸਟ ਵੀਕ ਹੋ ਜਾਣੀ ਹੈ ਜੀ ਸੋਲਵ, ਸਾਰੀ ਪ੍ਰਿੰਟਿੰਗ ਦਾ ਸਾਰਾ ਕੁਝ ਹੈੱਡ ਆਫਿਸ ਨੇ ਮਨਜ਼ੂਰੀ ਦੇ ਦਿੱਤੀ ਹੈ and in next week it will get process.
ਤੇ ਸਰ, ਆਪਣੇ ਅੰਮ੍ਰਿਤਸਰੋਂ ਹੀ ਪ੍ਰਿੰਟ ਹੋਇਆ ਕਰੇਗੀ ਕਿ ਚੰਡੀਗੜ੍ਹ ਹੋ ਕੇ ਆਇਆ ਕਰੇਗੀ ਜੀ?
ਉਹ ਜੋ ਵੀ ਇੰਸਟਰਕਸ਼ਨਸ ਹਜੇ ਹੈੱਡ ਆਫਿਸ ਵਰਕਆਊਟ ਕਰ ਰਹੇ, ਜੋ ਵੀ ਇੰਸਟਰਕਸ਼ਨਸ ਆਉਣਗੀਆਂ ਅਸੀਂ ਪਰਕੋਲੇਟ ਕਰ ਦਾਂਗੇ ਥੱਲੇ।
ਸਰ, ਇੱਕ ਟਰੈਕ ਤੇ ਬੜੀ ਮੁਸ਼ਕਲ ਆਉਂਦੀ ਆ, ਕਦੀ ਕੈਮਰੇ ਖਰਾਬ ਹੋ ਜਾਂਦੇ ਆ,
ਨਹੀਂ, ਉਹ ਪਿਛਲੇ ਜਦੋਂ ਕੰਪਨੀ ਛੱਡ ਕੇ ਗਈ ਉਦੋਂ ਹੀ ਮੁਸ਼ਕਲ ਆਈ, ਉਸ ਤੋਂ ਬਾਅਦ ਤਾਂ ਲਗਾਤਾਰ ਚੱਲ ਰਿਹਾ ਟਰੈਕ।
ਨਹੀਂ, ਕਾਫੀ ਦੇਰ ਤੋਂ ਸਰ ਇਸ ਤਰ੍ਹਾਂ ਹੀ ਹੁੰਦਾ ਪਿਆ ਰੇ, 4 ਮਹੀਨੇ ਚੱਲਦੇ ਫਿਰ ਖਰਾਬ ਹੋ ਜਾਂਦੇ ਜੀ।
ਨਹੀਂ ਨਹੀਂ ਨਹੀਂ, ਮੇਰੇ ਟੈਨਿਓਰ ਦੇ ਵਿੱਚ 4 ਮਹੀਨੇ ਦੇ ਵਿੱਚ ਸਿਰਫ ਇੱਕ ਮਹੀਨੇ ਜਦੋਂ ਸਮਾਰਟ ਚਿਪ ਦੀ ਕੰਪਨੀ ਛੱਡ ਕੇ ਗਈ ਉਦੋਂ ਹੀ ਪ੍ਰੋਬਲਮ ਆਈ, ਉਸ ਤੋਂ ਬਾਅਦ ਇੱਕ ਦਿਨ ਦਾ ਵੀ ਨਹੀਂ ਰੁਕਿਆ।
ਸਰ, ਇੱਕ ਹੋਰ ਬੜੀ ਵੱਡੀ ਸਮੱਸਿਆ ਹੈ, ਬੜੀ ਵੱਡੀ, ਇੱਥੇ ਤੁਹਾਡੇ ਗੋਲਮਾਲ ਹੋ ਰਿਹਾ। ਜਿਹੜੇ ਲਾਇਸੈਂਸ ਆਉਂਦੇ ਆ ਉਹ 5000 ਰੁਪਏ ਦਾ, ਮਤਲਬ 2500 ਰੁਪਏ, 3000 ਰੁਪਏ ਦੇ ਵਿੱਚ ਅੰਦਰ ਖਰੀਦੇ ਜਾਂਦੇ ਆ।
ਨਹੀਂ, ਬਿਲਕੁਲ, ਮੈਂ ਤਾਂ ਇਹ ਇਸ ਚੀਜ਼ ਦਾ ਪਰਦਾਫਾਸ਼ ਵੀ ਕੀਤਾ ਹੈ ਕਿ ਜਿਹੜੇ ਲੋਕਾਂ ਨੇ ਲਾਇਸੈਂਸ ਤੇ ਟੈਸਟ ਨਹੀਂ ਦਿੱਤੇ, ਉਹਨਾਂ ਦੇ ਮੈਂ ਰਿਵਰਟ ਕੀਤੇ ਆ। ਐਂਡ ਇਹੋ ਜਿਹੀ ਕੋਈ ਵੀ ਗੱਲ ਹੈਗੀ ਹੈ, ਜੇ ਕੋਈ ਇਹੋ ਜਿਹਾ, ਮੈਂ ਲੋਕਾਂ ਨੂੰ ਵੀ ਅਪੀਲ ਇਹੀ ਕਰਦਾ ਕਿ ਜੇ ਕੋਈ ਵੀ ਆਮ ਬੰਦੇ ਇਹਨਾਂ ਦੇ ਝੰਜਟ 'ਚ ਨਾ ਪੈਣ। ਬਿਲਕੁਲ ਸਰਕਾਰ ਨੇ ਬਹੁਤ ਹੀ ਸਿੰਪਲ ਅਤੇ ਸਰਲ ਤਰੀਕੇ ਨਾਲ ਆਨਲਾਈਨ ਸਿਸਟਮ ਬਣਾਇਆ ਹੋਇਆ, ਉੱਥੇ ਅਪਲਾਈ ਕਰੋ, ਆਪਦੀ ਟੈਸਟ ਦੀ ਡੇਟ ਲਓ ਐਂਡ ਸਿੰਪਲੀ ਜਾ ਕੇ ਟੈਸਟ ਦਿਓ ਉੱਥੇ।
ਸਰ,
ਜੇਕਰ ਕੋਈ ਵੀ ਇਸ ਚੀਜ਼ ਦੇ ਵਿੱਚ ਇੰਗੇਜ ਹੁੰਦਾ ਤਾਂ ਉਹਦਾ ਆਪ ਜ਼ਿੰਮੇਵਾਰ ਉਹ ਖੁਦ ਹੋਊਗਾ।
ਸਰ, ਟੈਸਟ ਦੀ ਗੱਲ ਮੈਂ ਇੱਕ ਨਾ ਲਾਇਸੈਂਸ ਉਹਦੀ ਕਰ ਰਿਹਾ ਜੇ, ਜਿਹੜੇ ਚਲਾਨ ਭੁਗਤੇ ਜਾਂਦੇ ਨਾ ਅੰਦਰ ਚਲਾਨ, ਉਹ ਏਜੰਟ ਬਾਹਰੋਂ ਲੈ ਕੇ ਆਂਦਾ, 3000 ਦੀ ਅੰਦਰ ਸੈਟਿੰਗ ਹੁੰਦੀ ਹੈ, 5000 ਰੁਪਇਆ ਮਤਲਬ ਉਹਦਾ ਜੁਰਮਾਨਾ ਹੁੰਦਾ ਤੇ 3000 ਰੁਪਏ ਦੇ ਅੰਦਰ ਹੀ ਮਤਲਬ ਉਹ ਅੰਦਰੋਂ ਆਰਸੀ ਵੀ ਲੈ ਆਂਦਾ ਤੇ ਅੱਗੇ 3500, 4000 ਰੁਪਇਆ ਮਤਲਬ ਕਸਟਮਰ ਕੋਲ ਲੈ ਲੈਂਦਾ।
ਇਹ ਬਿਲਕੁਲ ਜੇ ਇਹੋ ਜਿਹਾ ਕੁਝ ਹੋ ਰਿਹਾ ਤਾਂ ਬਿਲਕੁਲ ਗਲਤ ਹੈ। ਵੈਸੇ ਮੈਂ ਚਲਾਨ ਕਲਰਕ ਦੀ ਹੁਣੇ ਹੀ ਪੋਸਟਿੰਗ ਆਰਡਰਸ ਕੀਤੇ ਆ ਲਾਸਟ ਵੀਕ ਦੇ ਵਿੱਚ, ਨਵੇਂ ਕਮਲਪ੍ਰੀਤ ਕੌਰ ਮੈਮ ਨੂੰ ਲਾਇਆ, ਬੜੇ ਐਫੀਸ਼ੀਐਂਟ ਤੇ ਓਨੈਸਟ ਲੇਡੀ ਹੈ।
ਅੱਛਾ ਜੀ।
ਤੇ ਉਹਨਾਂ ਨੂੰ ਇਹ ਵੀ ਕਿਹਾ ਹੈ ਕਿ ਜੇਕਰ ਕੋਈ ਵੀ ਮਾੜੀ ਮੋਟੀ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਕਮੀ ਪੇਸ਼ੀ ਪੁਰਾਣੇ ਰਿਕਾਰਡ ਨੂੰ ਟੇਕ ਓਵਰ ਕਰਨ ਲੱਗਦੀ ਤਾਂ ਤੁਰੰਤ ਸਾਡੇ ਧਿਆਨ ਦੇ ਵਿੱਚ, ਤਾਂ ਕਿ ਸੈਕਸ਼ਨ ਅਫਸਰ ਤੋਂ ਆਡਿਟ ਕਰਾ ਕੇ ਤੇ ਸਰਕਾਰ ਦੇ ਧਿਆਨ 'ਚ ਲਿਆਂਦਾ ਜਾਵੇ।
ਸਰ, ਜੇ ਮੈਂ ਤੁਹਾਨੂੰ ਪ੍ਰੂਫ ਦਵਾਂਗਾ ਤੇ ਤੁਸੀਂ ਇਹਨਾਂ ਤੇ ਕਾਰਵਾਈ ਕਰੋਗੇ ਜੀ?
ਬਿਲਕੁਲ ਜੀ, ਕਰਾਂਗੇ, ਬਿਲਕੁਲ ਅਸੀਂ ਕਾਰਵਾਈ ਕਰਨ ਲਈ ਬੈਠੇ ਹਾਂ।
ਸਰ, ਇੱਕ ਹੋਰ ਹੈ, ਦੋ ਤਿੰਨ ਬੰਦੇ ਆ, ਉਹ ਕਾਫੀ ਸਾਲਾਂ ਤੋਂ ਹੀ ਅੰਦਰ, ਕਦੀ ਕਿਸੇ ਦੀ ਡਿਊਟੀ ਲੱਗ ਜਾਂਦੀ, ਕੋਈ ਕਲਰਕ ਆਂਦਾ ਉਹਦੇ ਨਾਲ ਉਹਦੀ ਸੈਟਿੰਗ ਹੈ, ਦੂਸਰਾ ਕਲਰਕ ਆਂਦਾ ਉਹਦੀ ਉਹਦੇ ਨਾਲ ਸੈਟਿੰਗ ਹੈ, ਤੀਸਰਾ ਕਲਰਕ ਆਂਦਾ ਉਹਦੀ ਉਹਦੇ ਨਾਲ ਸੈਟਿੰਗ ਹੈ।
ਅੱਛਾ ਜੀ।
ਇਹ ਸਿਸਟਮ ਚੱਲ ਰਿਹਾ ਜੇ ਬੜੀ ਦੇਰ ਤੋਂ ਇੱਥੇ।
ਨਹੀਂ, ਬਿਲਕੁਲ, ਇਹ ਬਿਲਕੁਲ ਤੁਸੀਂ ਗਲਤ ਕਹਿ ਰਹੇ ਹੋ, ਇਹੋ ਜਿਹਾ ਕੋਈ ਸਿਸਟਮ ਨਹੀਂ ਹੈ ਮੇਰੇ ਆਫਿਸ ਵਿੱਚ। ਜਦੋਂ ਦਾ ਮੈਂ ਆਇਆ ਇਹੋ ਜਿਹੀ ਕੋਈ ਵੀ ਗੱਲ ਕਿਤੇ ਵੀ ਨਹੀਂ।
ਹਾਂਜੀ, ਬਿਲਕੁਲ। ਤੁਸੀਂ ਇਹ ਗੱਲ ਸਹੀ ਕਹਿ ਰਹੇ ਹੋ, ਤੁਸੀਂ ਆਏ ਹੋ, ਮਗਰ ਪੁਰਾਣੀ ਸਿਸਟਮ ਇਹੋ ਹੀ ਚੱਲ ਰਿਹਾ ਸਰ ਬਕਾਇਦਾ ਆਪਣੇ ਕੋਲ।
ਨਹੀਂ, ਪੁਰਾਣਾ ਸਿਸਟਮ ਦਾ ਨਹੀਂ ਮੈਨੂੰ ਪਤਾ, ਦੇਖੋ ਪੁਰਾਣਾ ਜਿਵੇਂ ਜੋ ਵੀ ਚੱਲ ਰਿਹਾ ਸੀ, ਮੇਰੇ ਹੁੰਦੇ ਹੋਏ ਇੱਥੇ ਪਰਿੰਦਾ ਵੀ ਨਹੀਂ ਫੜਕਦਾ ਮੇਰੀ ਪ੍ਰੈਜ਼ੈਂਸ ਤੋਂ ਬਿਨਾਂ।